ਇਹ ਆ ਵੀਰ ਦੀ, ਜਿਸ ਨੂੰ ਕਹਿੰਦੇ ਨੇ ਕਿ Jugadu rehadi. ਤਾਂ ਪਰ ਇਸ ਵੀਰ ਨੇ ਅਜਿਹਾ ਜੁਗਾੜ ਲਗਾਇਆ ਕਿ ਜਿਹੜੀ punjabi ਮਾਂ ਬੋਲੀ ਨੂੰ ਪਿੰਡ-ਪਿੰਡ ਜਾ ਕੇ ਇਹ ਵੀਰ ਰੇਹੜੀ ਦੇ ਰਾਹੀਂ ਪ੍ਰਫੁੱਲਿਤ ਕਰ ਰਿਹਾ ਹੈ।
ਆਪਾਂ ਨੂੰ ਭਾਜੀ Jugadu rehadi ਬਣਾਈ ਨੂੰ ਕੋਈ 2-2.5 ਸਾਲ ਹੋ ਹੀ ਗਏ, ਹਾਂਜੀ। ਤੇ ਆਪਾਂ ਉਦੋਂ 6 ਕੁ ਮਹੀਨੇ ਬਾਅਦ ਆਪਾਂ ਇਹ ਚੀਜ਼ ਵਧੀਆ ਬਣਾਈ। ਪੰਜਾਬ 'ਚ ਆਪਾਂ ਜੰਮਪਲ ਹਾਂ। ਇਹ ਚੀਜ਼ਾਂ ਆਪਾਂ ਭਾਜੀ punjabi ਵਿਰਾਸਤ ਸਾਂਭਣ ਕਰਕੇ ਲਾਈਆਂ ਭਾਜੀ। ਜਿਹੜਾ ਆਉਣ ਵਾਲਾ ਸਮਾਂ, ਹੁਣ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਸਾਇੰਸ ਤਰੱਕੀ ਕਰ ਗਈ ਹੈ, ਪੁਰਾਣੇ ਵੇਲੇ ਲੋਕ ਭੁੱਲ ਗਏ ਆ। ਆਪਾਂ ਭਾਜੀ ਇੱਕ ਛੋਟਾ ਮਰਦਾਨੀ ਡਿਜ਼ਾਈਨ ਲਾਇਆ, ਇੱਕ ਭਾਜੀ ਛੋਟਾ cycle ਆ, ਇੱਕ ਆਪਾਂ ਭਾਜੀ ਕੱਚੇ ਘਰਾਂ ਦੇ ਪ੍ਰਿੰਟ ਲਾਏ, ਇੱਕ ਫੱਟੀ ਲਾਈ, ਹਾਂਜੀ। ਇੱਕ cycle ਲਾਇਆ ਭਾਜੀ ਦੋਧੀਆਂ ਵਾਲਾ, ਜਦੋਂ ਪਹਿਲਾਂ cycle 'ਤੇ ਦੁੱਧ ਢੋਂਦੇ ਹੁੰਦੇ, ਹੁਣ ਚਲੋ ਸਮੇਂ ਦੇ ਹਿਸਾਬ ਨਾਲ ਸਾਇੰਸ ਤਰੱਕੀ ਕਰ ਗਈ ਆ। ਇੱਕ ਆਪਾਂ ਭਾਜੀ ਇਹ ਬੰਨੇ charka ਲਾਇਆ ਵਾ, ਇੱਕ ਇੱਧਰਲੇ ਬੰਨੇ ਮੰਜੇ ਲਾਏ। ਪਹਿਲਾਂ ਹੁਣ ਤੇ ਚਲੋ ਬੈੱਡ ਚੱਲ ਪਏ, ਪਹਿਲਾਂ ਮੰਜੇ ਹੁੰਦੇ ਸੀ। ਇੱਕ ਇੱਧਰਲੇ ਬੰਨੇ ਭਾਈ charka ਇੱਕ ਉਤਲੇ ਬੰਨੇ, ਹਾਂਜੀ, ਤੇ ਥੱਲੇ ਪੌੜੀਆਂ ਲਾਈਆਂ ਵਾ। ਤੇ ਊੜਾ ਐੜਾ ਆਪਾਂ ਲਿਖਾਇਆ punjabi 'ਚ। ਤੇ ਹੁਣ ਤੇ ਚਲੋ ABC ਚੱਲ ਪਈ, ਸਾਇੰਸ ਦੇ ਹਿਸਾਬ ਨਾਲ ਸਮਾਂ ਬਦਲ ਗਿਆ ਵਾ। ਤੇ ਨਾਲ ਟੇਬਲ ਲਿਖਾਏ ਆ। ਇੱਕ ਆਪਾਂ ਭਾਜੀ ਗੱਡਾ ਰੱਖਿਆ ਵਾ, ਜਿਹੜਾ ਪਹਿਲਾਂ ਹੁੰਦੇ ਸੀ ਕਿਸਾਨਾਂ ਦੇ ਪ੍ਰਿੰਟ ਲਾਏ, ਬਲਦ ਲਾਏ ਆ, ਕੱਚੇ ਘਰ, ਇਹਨਾਂ ਫੱਟੀਆਂ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Lok Channel ਤੇ ਮੈਂ ਤੁਹਾਡੇ ਨਾਲ ਆਪਣਾ ਰਵੀ ਖਹਿਰਾ। ਤਾਂ ਕਹਿੰਦੇ ਨੇ ਕਿ punjabi ਜੁਗਾੜੀ ਹੁੰਦੇ ਨੇ, ਸੋ ਅਜਿਹਾ ਜੁਗਾੜ ਇੱਕ ਵੀਰ ਨੇ ਲਗਾਇਆ ਹੈ ਆਪਣੀ Jugadu rehadi ਤੇ। ਸੋ ਸਭ ਤੋਂ ਪਹਿਲਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਹੈ ਵੀਰ ਦੀ, ਜਿਸ ਨੂੰ ਕਹਿੰਦੇ ਨੇ ਕਿ Jugadu rehadi. ਤਾਂ ਪਰ ਇਸ ਵੀਰ ਨੇ ਅਜਿਹਾ ਜੁਗਾੜ ਲਗਾਇਆ ਕਿ ਜਿਹੜੀ punjabi ਮਾਂ ਬੋਲੀ ਨੂੰ ਪਿੰਡ-ਪਿੰਡ ਜਾ ਕੇ ਇਹ ਵੀਰ ਰੇਹੜੀ ਦੇ ਰਾਹੀਂ ਪ੍ਰਫੁੱਲਿਤ ਕਰ ਰਿਹਾ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਊੜਾ ਐੜਾ ਇੱਥੇ ਲਿਖਿਆ ਹੋਇਆ ਹੈ, ਤਾਂ ਕਿਤੇ ਨਾ ਕਿਤੇ ਇਹ ਵੀਰ ਜਿਹੜਾ ਹੈ ਬੱਚੇ ਸਕੂਲ ਵੀ ਖੜਦਾ ਹੈ। ਤਾਂ ਇੱਕ ਸੋਹਣੀ ਤਸਵੀਰ ਜਿਹੜੀ ਇਸ ਰੇਹੜੀ ਦੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਵੀਰ ਨੇ ਇੱਕ ਇੱਥੇ ਜੋ cycle ਹੈ, ਪੁਰਾਣਾ cycle ਹੈ, ਉਸ ਦੀ ਤਸਵੀਰ ਹੈ। ਤਾਂ ਹੋਰ ਵੀ ਕਈ ਤਰ੍ਹਾਂ ਦੀਆਂ ਅਨੇਕਾਂ ਜਿਹੜੀਆਂ ਤਸਵੀਰਾਂ ਇਸ ਰੇਹੜੀ ਦੇ ਉੱਪਰ ਵੀਰ ਨੇ ਲਗਾ ਕੇ ਤੇ ਜਿਹੜਾ punjabi ਵਿਰਸੇ ਨੂੰ ਇਹ ਜਿਹੜਾ ਪ੍ਰਫੁੱਲਤ ਕਰ ਰਿਹਾ ਹੈ। ਤਾਂ ਫੱਟੀ ਦੇਖ ਰਹੇ ਹੋ ਤੁਸੀਂ, ਜਿਹੜੀ ਫੱਟੀ ਹੁੰਦੀ ਸੀ ਪਿਛਲੇ ਸਕੂਲਾਂ ਦੇ ਵਿੱਚ, ਪੁਰਾਣੇ ਸਕੂਲਾਂ ਦੇ ਵਿੱਚ, ਤਾਂ ਅਜਿਹੀਆਂ ਚਿੱਤਰਕਾਰੀ ਦੀਆਂ ਚੀਜ਼ਾਂ ਵੀਰ ਨੇ ਇਸ ਰੇਹੜੀ ਤੇ ਲਗਾਈਆਂ ਹੋਈਆਂ ਨੇ। ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹਾਲਾਂਕਿ ਵੀਰ ਰੇਹੜੀ ਚਲਾਉਂਦਾ ਏ, ਤਾਂ ਪਰ ਇਸ ਰੇਹੜੀ ਦੇ ਉੱਤੇ ਅਜਿਹਾ ਜੁਗਾੜ ਲਗਾਇਆ ਕਿ ਹੁਣ ਜਿਹੜਾ ਇਹ ਵੀਰ Jugadu rehadi ਵਾਲਾ ਕਹਿ ਕੇ ਮਸ਼ਹੂਰ ਹੋ ਰਿਹਾ। ਤਾਂ ਸਾਡੇ ਨਾਲ ਵੀਰ ਮੌਜੂਦ ਹੈ, ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ ਤਾਂ ਕਦੋਂ ਦੀ ਰੇਹੜੀ ਲਈ, ਤਾਂ ਕਦੋਂ ਇਹ ਸ਼ੌਂਕ ਜਾਗਿਆ। ਤਾਂ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ, ਜੀ ਆਇਆਂ ਨੂੰ।
ਆਪਣਾ ਨਾਮ ਭਾਜੀ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਅੱਛਾ ਬਾਈ ਜੀ, ਇਹ ਸਭ ਤੋਂ ਪਹਿਲਾਂ ਦੱਸੋ ਕਿ ਇਹ ਜਗਾੜੂ ਰੇਹੜੀ ਤੁਸੀਂ ਕਦੋਂ ਦੀ ਲਈ ਤੇ ਕਦੋਂ ਦਾ ਇਸ ਕਿੱਤੇ ਨਾਲ ਜੁੜੇ ਹੋਏ ਹੋ?
ਆਪਾਂ ਨੂੰ ਭਾਜੀ ਇਹ ਜਗਾੜੂ ਰੇਹੜੀ ਬਣਾਈ ਨੂੰ ਕੋਈ 2-2.5 ਸਾਲ ਹੋ ਹੀ ਗਏ, ਹਾਂਜੀ। ਅਤੇ ਆਪਾਂ ਉਦੋਂ 6 ਕੁ ਮਹੀਨੇ ਬਾਅਦ ਆਪਾਂ ਇਹ ਚੀਜ਼ ਵਧੀਆ ਬਣਾਈ। ਪੰਜਾਬ 'ਚ ਆਪਾਂ ਜੰਮਪਲ ਹਾਂ, ਇਹ ਚੀਜ਼ਾਂ ਆਪਾਂ ਭਾਜੀ punjabi virsa ਵਿਰਾਸਤ ਸਾਂਭਣ ਕਰਕੇ ਲਾਈਆਂ ਭਾਜੀ। ਜਿਹੜਾ ਆਉਣ ਵਾਲਾ ਸਮਾਂ ਹੁਣ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਸਾਇੰਸ ਤਰੱਕੀ ਕਰ ਗਈ ਹੈ, ਪੁਰਾਣੇ ਵੇਲੇ ਲੋਕ ਭੁੱਲ ਗਏ ਆ। ਇਹ ਚੀਜ਼ਾਂ ਆਪਾਂ ਭਾਜੀ ਲਾਈਆਂ ਪਹਿਲਾਂ ਵੀ ਜੋ ਹੁਣ punjabi virsa ਆਪਣਾ ਪਹਿਲਾਂ ਹੁੰਦਾ ਸੀ, ਇਹਨੂੰ ਵੇਖ ਕੇ ਪਹਿਲਾਂ ਲੋਕ ਖੁਸ਼ ਹੋਏ ਨੇ, ਹੁਣ ਸਮੇਂ ਦੇ ਹਿਸਾਬ ਨਾਲ ਸਭ ਕੁਛ ਬਦਲ ਗਿਆ।
ਅੱਛਾ ਬਾਈ, ਗੱਲ ਕੀਤੀ ਜਾਵੇ ਤਾਂ ਕਿਵੇਂ ਇੱਕਦਮ ਦਿਮਾਗ ਦੇ ਵਿੱਚ ਆ ਗਿਆ? ਤਾਂ ਸਿੰਪਲ ਰੇਹੜੀ ਸੀ ਤਾਂ ਤੁਸੀਂ ਸੋਚਿਆ ਕਿ ਚਲੋ ਇੱਕ ਇਹ ਤਸਵੀਰ ਸਾਂਝੀ ਕਰੀਏ, ਕਿਉਂਕਿ ਤੁਹਾਡਾ ਕੰਮ ਹੁੰਦਾ ਹੈ ਪਿੰਡਾਂ ਵਿੱਚ ਜਾਣਾ, ਤਾਂ ਕਿਤੇ ਨਾ ਕਿਤੇ ਕੀ ਕੰਮ ਕਾਰ ਕੀ ਨਾਲ ਹੋਰ ਕੀ ਕਰਦੇ ਹੋ?
ਆਪਣਾ ਭਾਜੀ ਕੰਮ ਕਰਨ ਨਾਲ 2 ਕਿੱਲੇ ਜ਼ਮੀਨ ਨਾਲ ਭਾਜੀ ਆਪਾਂ ਇਹ ਕੰਮ ਕਰਦੇ ਹਾਂ। ਅਤੇ ਇਹ ਭਾਜੀ ਆਪਾਂ ਸੋਚਿਆ ਪੰਜਾਬ 'ਚ ਜੰਮਪਲ ਆਪਾਂ punjabi virsa ਨੂੰ ਲੋਕ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਭੁੱਲਦੇ ਜਾ ਰਹੇ ਆ, ਇਸ ਚੱਕਰ 'ਚ ਆਪਾਂ ਇਹਨੂੰ ਭਾਜੀ ਸਾਂਭਿਆ ਸੀ।
ਅੱਛਾ ਬਾਈ, ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਦੋਂ ਇਹ ਪਿੰਡਾਂ ਵਿੱਚ ਜਾਂਦੇ ਹੋ ਤਾਂ ਕੀ ਕਹਿੰਦੇ ਨੇ ਲੋਕ, ਕੀ ਵੇਖ ਕੇ ਇਸ ਨੂੰ ਬੱਚੇ ਆਉਂਦੇ ਨੇ ਤਾਂ ਜਾਂ ਪੜ੍ਹਦੇ ਨੇ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਕੀ ਖਿਆਲ ਕੀ ਆਉਂਦਾ?
ਆਪਣੇ ਭਾਜੀ ਪਿੰਡਾਂ 'ਚ ਕਿਤੇ ਵੀ ਜਾਈਦਾ, ਸ਼ਹਿਰਾਂ 'ਚ, ਪਿੰਡਾਂ 'ਚ, ਇਹਨੂੰ ਲੋਕ ਵੀਰ ਜੀ ਵੇਖ ਕੇ ਖੁਸ਼ ਹੁੰਦੇ ਆ ਵੀ ਪੁਰਾਣਾ ਵੇਲਾ ਚੇਤਾ ਕਰਦੇ, ਚੀਜ਼ਾਂ ਲੱਗੀਆਂ ਸੋਹਣੀਆਂ, ਅਗਲੇ ਨੂੰ ਵਧੀਆ ਲੱਗਦਾ, ਆਪਣਾ ਵੀ ਉਤਸ਼ਾਹ ਅਗਲੇ ਨੂੰ ਵਧੀਆ ਵੱਧਦਾ ਵਾ ਵੀ ਅਗਲੇ ਨੂੰ ਕੋਈ ਚੰਗਾ ਲੱਗਾ ਵਾ।
ਅੱਛਾ ਬਾਈ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਇਹ ਤਸਵੀਰਾਂ ਵਿੱਚ ਦੇਖਿਆ ਜਾਵੇ, ਪਰ ਤੁਹਾਡੇ ਮੂੰਹੋਂ ਸੁਣਾਂਗੇ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਇਸ 'ਤੇ ਜਿਹੜੀਆਂ ਪੁਰਾਤਨ ਵਿਰਸੇ ਨੂੰ ਜਿਹੜੀਆਂ ਦਰਸਾਉਂਦੀਆਂ ਲਾਈਆਂ ਹੋਈਆਂ ਨੇ?
ਆਪਾਂ ਭਾਜੀ ਇੱਕ ਛੋਟਾ ਮਰਦਾਨੀ ਡਿਜ਼ਾਇਨ ਲਾਇਆ, ਇੱਕ ਭਾਜੀ ਛੋਟਾ cycle ਆ, ਇੱਕ ਆਪਾਂ ਭਾਜੀ ਕੱਚੇ ਘਰਾਂ ਦੇ ਪ੍ਰਿੰਟ ਲਾਏ, ਇੱਕ ਫੱਟੀ ਲਾਈ, ਹਾਂਜੀ। ਇੱਕ cycle ਲਾਇਆ ਭਾਈ ਦੋਧੀਆਂ ਵਾਲਾ, ਜਦੋਂ ਪਹਿਲਾਂ cycle 'ਤੇ ਦੁੱਧ ਢੋਂਦੇ ਹੁੰਦੇ, ਹੁਣ ਚਲੋ ਸਮੇਂ ਦੇ ਹਿਸਾਬ ਨਾਲ ਸਾਇੰਸ ਤਰੱਕੀ ਕਰ ਗਈ ਆ। ਇੱਕ ਆਪਾਂ ਭਾਜੀ ਇਹ ਬੰਨੇ charka ਲਾਇਆ ਵਾ, ਇੱਕ ਇੱਧਰਲੇ ਬੰਨੇ ਮੰਜੇ ਲਾਏ ਪਹਿਲਾਂ, ਹੁਣ ਤੇ ਚਲੋ ਬੈੱਡ ਚੱਲ ਪਏ, ਪਹਿਲਾਂ ਮੰਜੇ ਹੁੰਦੇ ਸੀ। ਇੱਕ ਇੱਧਰਲੇ ਬੰਨੇ ਭਾਈ charka, ਇੱਕ ਉਤਲੇ ਬੰਨੇ, ਹਾਂਜੀ, ਅਤੇ ਥੱਲੇ ਪੌੜੀਆਂ ਲਾਈਆਂ ਵਾ ਅਤੇ ਊੜਾ ਆੜਾ ਆਪਾਂ ਲਿਖਾਇਆ punjabi 'ਚ। ਇਹ ਹੁਣ ਤੇ ਚਲੋ ABC ਚੱਲ ਪਈ, ਸਾਇੰਸ ਦੇ ਹਿਸਾਬ ਨਾਲ ਸਮਾਂ ਬਦਲ ਗਿਆ ਵਾ। ਨਾਲ ਟੇਬਲ ਲਿਖਾਏ ਆ। ਇੱਕ ਆਪਾਂ ਭਾਜੀ ਗੱਡਾ ਰੱਖਿਆ ਵਾ, ਜਿਹੜਾ ਪਹਿਲਾਂ ਹੁੰਦੇ ਸੀ ਕਿਸਾਨਾਂ ਦੇ ਪ੍ਰਿੰਟ ਲਾਏ, ਬਲਦ ਲਾਏ ਆ, ਕੱਚੇ ਘਰ ਇਹਨਾਂ ਫੱਟੀਆਂ ਵਾ। ਅਤੇ
ਕਿਤੇ ਨਾ ਕਿਤੇ ਕਿ ਜਿਹੜਾ ਸਾਰਾ ਪੁਰਾਣਾ ਕਹਿ ਸਕਦੇ ਹਾਂ ਪੰਜਾਬ ਤੁਸੀਂ ਇਸ ਰੇਹੜੀ ਦੇ ਉੱਪਰ ਉਹ ਦਰਸਾ ਦਿੱਤਾ। ਤਾਂ ਬਾਈ ਜੀ, ਸਭ ਤੋਂ ਤੇ ਤੁਹਾਡਾ ਵਿਆਹ ਹੋਇਆ ਜੀ?
ਹਾਂਜੀ ਭਾਜੀ, ਆਪਣਾ ਵਿਆਹ ਆ, ਹਾਂਜੀ। ਆਪਣੀਆਂ ਦੋ ਬੇਟੀਆਂ ਭਾਜੀ ਅਤੇ ਇੱਕ ਛੋਟਾ ਬੇਟਾ, ਹੁਣ 20 ਕੁ ਦਿਨ ਹੋਏ, ਮਹਾਰਾਜ ਨੇ ਕਿਰਪਾ ਕੀਤੀ, ਹਾਂਜੀ। ਤਿੰਨ ਬੱਚੇ।
ਅੱਛਾ ਬਾਈ ਜੀ, ਗੱਲ ਕਰ ਰਹੇ ਹੋ ਬੱਚੇ ਹੈਗੇ ਆ, ਤਾਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਵੀ ਇਸ ਬਾਰੇ ਦੱਸਦੇ ਹੋ ਜਾਂ ਇਕੱਲੇ ਕਿਤੇ ਸਿਰਫ ਲੋਕਾਂ ਨੂੰ ਵਿਖਾਉਣ ਦੀ ਖਾਤਰ ਹੀ ਕਿ ਇਹ ਮੈਂ ਜਿਹੜਾ ਸੋਹਣਾ ਬਣਾਤਾ, ਤਾਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਪ੍ਰਤੀ ਇਹ ਜਾਗਰੂਕ ਕਰਦੇ ਹੋ ਇਹਨਾਂ ਚੀਜ਼ਾਂ ਪ੍ਰਤੀ?
ਹਾਂਜੀ ਬਿਲਕੁਲ ਭਾਜੀ, ਬੱਚਿਆਂ ਨੂੰ ਵੀ ਦੱਸੀਦਾ ਵਾ, ਬੱਚਿਆਂ ਨੂੰ ਤਕਰੀਬਨ ਪਤਾ ਹੀ ਆ, ਜੇ ਕੋਈ ਰਹਿੰਦੀ ਹੋਵੇ ਫਿਰ ਦੱਸ ਦਈਦਾ ਵੀ ਆਹ punjabi virsa ਆਪਣਾ, ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ ਉਦੋਂ ਲੋਕ ਵਧੀਆ ਰਹਿੰਦੇ ਢੰਗ ਨਾਲ, ਤੁਹਾਨੂੰ ਪਤਾ।
ਅੱਛਾ ਬਾਈ, ਇੱਕ ਪਿਛਲੇ ਸਮੇਂ ਦੇ ਵਿੱਚ ਨਾ ਕੁਝ ਇੱਕਦਮ ਕਹਿ ਸਕਦੇ ਹਾਂ ਕਿ ਜਦੋਂ ਕੁਝ ਟੈਂਪੂਆਂ ਵਾਲੇ ਜਾਂ ਹੋਰ ਤੁਹਾਡੇ ਤੋਂ ਤੰਗ ਆ ਗਏ, ਕਹਿੰਦੇ ਕਿ ਇਹਨਾਂ ਨੂੰ ਬੰਦ ਕਰ ਦਿਓ ਜੀ, ਇਹ ਜਗਾੜੂ ਰੇਹੜੀਆਂ, ਕਹਿੰਦੇ ਇਹ ਤਾਂ ਜਿਹੜਾ ਹਾਦਸੇ ਨੂੰ ਸੱਦੇ ਦਿੰਦੀਆਂ ਨਾ, ਕਿਤੇ ਨਾ ਕਿਤੇ ਤੁਹਾਡੇ ਵਿਰੁੱਧ ਪ੍ਰਦਰਸ਼ਨ ਵੀ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਉਦੋਂ ਫਿਰ ਮਨ ਦੇ ਵਿੱਚ ਕੀ ਆਇਆ ਕਿ ਕਿਤੇ ਨਾ ਕਿਤੇ ਰੁਜ਼ਗਾਰ ਖੁੱਸਦਾ ਨਜ਼ਰ ਆਇਆ ਉਦੋਂ?
ਨਹੀਂ ਭਾਜੀ, ਮਨ 'ਚ ਤਾਂ ਆਉਂਦਾ ਹੀ ਹੈ। ਚਲੋ ਭਾਜੀ, ਨੁਕਸਾਨ ਕਿਤੇ ਹੀ ਹੁੰਦਾ, ਜਿੱਦਾਂ ਆਪਣੇ ਵੀ ਸਾਰੇ ਆਪਣੇ ਇੱਕ ਚੀਜ਼ ਬਣਾਉਂਦੇ, ਆਪਣੀ ਜਗ੍ਹਾ ਰੇਹੜੀ ਬਣਾਉਂਦੇ ਆ ਵੀ ਕੰਮ ਕਾਰ ਆ ਕੇ ਰੱਖਣ, ਵਧੀਆ ਤਰੀਕੇ ਨਾਲ ਰੱਖਣ ਉਹਨੂੰ, ਫਿਰ ਨੁਕਸਾਨ ਨਹੀਂ ਵੀਰ ਜੀ ਹੁੰਦਾ। ਅਤੇ ਬਾਕੀ ਤੁਹਾਨੂੰ ਪਤਾ ਉਸ ਜੇ ਮੰਨ ਲਓ ਸਰਕਾਰ ਇਹ ਚੀਜ਼ਾਂ ਬੰਦ ਕਰਦੀ ਹੈ, ਫਿਰ ਸਰਕਾਰ ਹਰ ਕਿਸੇ ਬੰਦੇ ਨੂੰ ਨੌਕਰੀ ਦੇਵੇ, ਨੌਕਰੀ ਵਾਲੇ ਬੰਦੇ ਵੀ ਲੱਗ ਜਾਣ ਅਤੇ ਇਹ ਕੰਮ ਭਾਜੀ ਛੱਡ ਦੇਣ। ਤੁਹਾਨੂੰ ਪਤਾ ਹਰ ਕੋਈ ਵੀ ਬੰਦਾ ਹੱਥ ਪੈਰ ਮਾਰਨਾ ਹੀ ਪੈਣਾ ਵਾ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਜੰਮਪਲ ਆਪਾਂ ਮਹਿੰਗਾਈ ਦਾ ਜ਼ਮਾਨਾ ਵਾ।
ਅੱਛਾ ਬਾਈ ਜੀ, ਗੱਲ ਕਰ ਰਹੇ ਹੋ ਕਿ ਗੱਲ ਕੀਤੀ ਜਾਵੇ ਤਾਂ ਇਸ ਤੋਂ ਬਾਅਦ 'ਚ ਜਦੋਂ ਤੁਸੀਂ ਇਸ ਕਿੱਤੇ ਇਹਨੂੰ ਪ੍ਰਫੁੱਲਤ ਕਰਨ ਲਈ ਨਿਕਲੇ ਹੋ ਤਾਂ ਫਿਰ ਕਿੱਥੇ ਕਿੱਥੇ ਤੱਕ ਜਾਂਦੇ ਹੋ? ਹੁਣ ਤੱਕ ਕਿਤੇ ਇਹ ਤੁਹਾਨੂੰ ਕਿਤੇ ਫਿਲਮਾਂ ਦੇ ਵਿੱਚ ਖਾਸ ਕਰਕੇ ਜਦੋਂ ਅਜਿਹੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨਾ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਆਫਰ ਆ ਜਾਂਦੀ ਹੈ ਕਿ ਬਾਈ ਸਾਡੀ ਫਿਲਮ ਦੇ ਵਿੱਚ ਕੰਮ ਕਰ, ਤਾਂ ਕਿਤੇ ਨਾ ਕਿਤੇ ਹੋਇਆ ਤੁਹਾਡੇ ਨਾਲ ਵੀ ਸਬੱਬ ਬਣਿਆ ਕਿ ਕਿਤੇ ਕਿਸੇ ਫਿਲਮ ਦੇ ਵਿੱਚ ਰੇਹੜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ?
ਹਾਂਜੀ, ਆਪਣੀ ਭਾਜੀ ਇੱਕ ਫਿਲਮ 'ਚ ਸੀਨ ਹੋਇਆ ਦਿਲਾਂ ਦੇ ਸੌਦੇ, ਆਪਣੇ ਭਾਜੀ ਚਾਚਾ ਬਿਸ਼ਨੀ ਹੋਣੀ, ਚਾਚਾ ਗੱਬਰ ਭਾਜੀ ਹੋਣੀ, ਉਹਨਾਂ ਨਾਲ ਸੀਨ ਹੋਇਆ punjabi ਫਿਲਮ ਦਾ ਭਾਜੀ।
ਕਿੱਦਾਂ ਦਾ ਲੱਗਾ ਫਿਰ?
ਬਹੁਤ ਵਧੀਆ ਲੱਗਾ ਜੀ, ਬੜੀ ਖੁਸ਼ੀ ਹੋਈ ਜੀ। ਹਾਂਜੀ।
ਸੋ ਅਖੀਰ ਤੇ ਬਾਈ ਕੀ ਸੰਦੇਸ਼ ਕੀ ਦਿਓਗੇ? ਇੱਕ ਤੁਹਾਨੂੰ ਮੈਂ ਵੱਡੇ ਜ਼ਰੂਰੀ ਸਵਾਲ ਜਿਹੜਾ ਪੁੱਛਾਂਗਾ ਕਿ ਆਖਿਰ ਇਹਦੇ ਉੱਤੇ ਆਪਾਂ ਕਿੰਨਾ ਵਜਨ ਢੋ ਸਕਦੇ ਹਾਂ, ਕਿਉਂਕਿ ਅਕਸਰ ਹੀ ਦੇਖਦੇ ਹਾਂ ਕਿ ਇਹ ਜਿਹੜੀਆਂ ਜਗਾੜੂ ਰੇਹੜੀਆਂ ਨੇ, ਤੁਹਾਡੇ ਸਾਥੀ ਵੀ ਹੋ ਜਾਣ, ਇਹਨਾਂ ਇਹ ਜ਼ਿਆਦਾ ਵਜਨ ਜ਼ਿਆਦਾ ਹੁੰਦਾ ਤੇ ਕਿਤੇ ਨਾ ਕਿਤੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਤਾਂ ਕੀ ਮੰਨਦੇ ਹੋ ਕਿ ਕਿੰਨਾ ਕੁ ਵਜਨ ਆਪਾਂ ਇੱਥੇ ਜਿਹੜਾ ਕਿ ਢੋਇਆ ਜਾ ਸਕਦਾ ਵਾ?
ਮੈਂ ਤੁਹਾਡੀ ਗੱਲ ਨਾਲ ਵੀਰ ਜੀ ਸਹਿਮਤ ਹਾਂ, ਪਰ ਵਜਨ 'ਤੇ ਆਪਾਂ ਹਿਸਾਬ ਨਾਲ ਹੀ ਰੱਖੀਦਾ। ਹਾਂਜੀ, ਕਿਉਂਕਿ ਤੁਹਾਨੂੰ ਪਤਾ ਵਾ ਰਿਸਕ ਨਹੀਂ ਲੈਣਾ ਚਾਹੀਦਾ। ਬਾਕੀ ਚਲੋ ਪਰਮਾਤਮਾ ਨੂੰ ਜਿਵੇਂ ਚੰਗਾ ਲੱਗੇ ਉਵੇਂ ਹੀ ਹੁੰਦਾ ਵਾ। ਜਦੋਂ ਆਪਾਂ ਜ਼ਿਆਦਾ ਵਜਨ ਲਾਦੇ ਉਦੋਂ ਨੁਕਸਾਨ ਹੁੰਦਾ, ਜਾਂ ਕੋਈ ਮੋਟਰਸਾਈਕਲ ਦਾ ਕੋਈ ਰੇਹੜੀ ਦਾ ਕੰਮ ਹੋਣ ਵਾਲਾ ਵਾ ਉਦੋਂ ਹੁੰਦਾ ਵਾ। ਆਪਣੇ ਨਾਲ ਭਾਜੀ ਤਾਂ ਮਹਾਰਾਜ ਦੀ ਕਿਰਪਾ ਨਾਲ 3 ਸਾਲ ਹੋ ਗਏ, ਇਹੋ ਜਿਹਾ ਚਾਂਸ ਕਦੀ ਨਹੀਂ ਹੋਇਆ। ਆਪਾਂ ਕੰਮ ਇਹਨਾਂ ਨਾਲ ਕਰਾਉਂਦੇ ਰਹੀਦਾ ਗੱਡੀ ਦਾ।
ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਹੋ ਇਸ ਰੇਹੜੀ ਦੇ ਉੱਪਰ?
ਹਾਂਜੀ ਭਾਜੀ, ਸਕੂਲ ਵਿੱਚ ਬੱਚੇ ਖੜ੍ਹੀ ਦੇ। ਹਾਂਜੀ।
ਅੱਛਾ ਜੀ, ਤਾਂ ਫਿਰ ਕੀ ਇਹ ਸਭ ਤੋਂ ਪਹਿਲਾਂ ਦੱਸੋ ਕਿ ਜਦੋਂ ਬੱਚੇ ਖੜਦੇ ਹੋ ਤਾਂ ਕਿਤੇ ਨਾ ਕਿਤੇ ਇਹ ਸੇਫਟੀ ਦਾ ਧਿਆਨ ਬੱਚਿਆਂ ਦੀ ਦਾ ਰੱਖਦੇ ਹੋ ਪੂਰਾ?
ਹਾਂਜੀ, ਬਿਲਕੁਲ ਵੀਰ ਜੀ, ਰੱਖਣਾ ਪੈਣਾ ਜੀ, ਜ਼ਿੰਮੇਦਾਰੀ ਤੁਹਾਨੂੰ ਪਤਾ, ਜ਼ਿੰਮੇਦਾਰੀ ਸਮਝ ਕੇ ਕੰਮ ਨਿਭਾਉਣਾ ਪੈਣਾ।
ਸੋ ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਵੱਲੋਂ ਕਿ ਇਹ ਜਗਾੜੂ ਰੇਹੜੀ ਤਿਆਰ ਕੀਤੀ ਗਈ, ਤਾਂ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਦੀ ਤਸਵੀਰ ਝਲਕੇਗੀ। ਵੱਖ-ਵੱਖ ਤਰ੍ਹਾਂ ਦੇ ਵੀਰ ਨੇ ਜੋ ਪੁਰਾਤਨ ਵਿਰਸੇ ਨੂੰ ਦਰਸਾਉਂਦੇ ਚਿੱਤਰ ਨੇ ਉਹ ਲਗਾਏ ਹੋਏ ਨੇ। ਤਾਂ ਵੀਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਬੱਚੇ ਵੀ ਆਉਂਦੇ ਨੇ ਤਾਂ ਇਹ ਪੁਰਾਣੀਆਂ ਚੀਜ਼ਾਂ ਨੂੰ ਦੇਖਦੇ ਨੇ, ਤਾਂ ਕਿਤੇ ਨਾ ਕਿਤੇ ਉਹ ਪੁੱਛਦੇ ਨੇ ਕਿ ਆਹ ਕਿਹੜੀ ਚੀਜ਼ ਸੀ ਤਾਂ ਆਹ ਕਿਹੜੀ ਸੀ। ਤਾਂ ਵੀਰ ਨੇ ਕਿਹਾ ਕਿ ਉਸ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਉਸ ਦੀ ਜਿਹੜੀ ਰੇਹੜੀ ਇਸ ਵੇਲੇ ਜਗਾੜੂ ਰੇਹੜੀ ਮਸ਼ਹੂਰ ਹੋ ਰਹੀ ਹੈ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Punjabi Lok Channel, ਸ਼੍ਰੀ ਖਡੂਰ ਸਾਹਿਬ।